ਅਸੀਂ ਕਿੱਥੋਂ ਨਸ਼ਾ ਲੈਂਦੇ ਆ, ਕਿਵੇਂ ਇਹਦੀ ਮੌਤ ਹੋਈ, ਸਾਰਾ ਕੁਝ ਉਹ ਦੱਸ ਰਹੇ ਨੇ।
ਅਸੀਂ ਮਲੌਦ ਤੋਂ ਨਸ਼ਾ ਲੈਣ ਗਏ ਸੀ, ਇਹਦੇ ਟੀਕਾ ਲਾਤਾ। ਮਲੌਦ ਵਾਲੇ ਸੂਏ ਤੇ ਆ ਕੇ ਮੁੰਡੇ ਦੀ ਡੈਥ ਹੋ ਗਈ।
ਬੁੱਢਿਆਂ ਜੀ
ਮਲੌਦ ਵਾਲੇ ਸੂਏ ਤੇ ਆ ਕੇ ਮੁੰਡੇ ਦੀ ਡੈਥ ਹੋ ਗਈ।
ਲਿਆਓ ਇਹਨਾਂ ਨੂੰ ਕਿ ਚੱਕ ਕੇ ਲਿਆਓ ਇਹਨਾਂ।
ਤਿੰਨ ਦਿਨ ਲਾਸ਼ ਨੂੰ ਕਿਉਂ ਰੋਲਿਆ ਗਿਆ? ਪੋਸਟਮਾਰਟਮ ਰਿਪੋਰਟ ਕਿਉਂ ਲੇਟ ਕੀਤੀ ਗਈ? ਅਫਸਰਾਂ ਨੇ ਢਿੱਲੀ ਕਾਰਵਾਈ ਕੀਤੀ।
ਇਹ ਵਰਦੀਆਂ ਪਾ ਕੇ ਕਿਵੇਂ ਬੈਠੇ ਆ ਫਿਰ ਕੁਰਸੀਆਂ ਤੇ? ਇਹ ਨੌਕਰੀਆਂ ਤੋਂ ਲੈਣੇ ਚਾਹੀਦੇ ਆ।
ਸਾਨੂੰ ਕਹਿੰਦੇ ਤੁਸੀਂ ਬੰਦੇ ਲੱਭ ਲਓ,
ਕੱਲ ਐਸੇ ਕਤਲ ਕਰਕੇ ਬੰਦਾ ਡੱਡ ਕਰਕੇ ਸਾਡੇ ਘਰੇ ਛੱਡ ਕੇ ਗਿਆ ਉਹ।
ਦੋ ਦਾ ਪਰਚਾ ਬਣਦਾ
ਹਾਂ, ਸਾਡੇ
ਤੀਜਾ ਦਿਨ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਇੱਕ ਇੱਕ ਕਰਕੇ ਸਵਾਲ ਸਾਰੇ।
ਜਿਹਦੀ ਮੌਤ ਹੋਈ ਆ ਉਹਨਾਂ ਦਾ ਵੀ ਉਹਨਾਂ ਨੂੰ ਪਤਾ, ਉਹ ਸਾਰੇ ਬੰਦੇ ਚੱਕੇ ਉਹਨੇ ਦੱਸ ਰਹੇ ਨੇ। ਉਹ ਬੰਦੇ ਦੱਸ ਰਹੇ ਨੇ ਵੀ ਅਸੀਂ ਕਿੱਥੋਂ ਨਸ਼ਾ ਲੈਂਦੇ ਆ, ਕਿਵੇਂ ਇਹਦੀ ਮੌਤ ਹੋਈ, ਸਾਰਾ ਕੁਝ ਉਹ ਦੱਸ ਰਹੇ ਨੇ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਕਿੰਨੇ ਕਿੰਨੇ ਬੱਚੇ ਚੱਕੇ ਨੇ ਹੁਣ ਮੁੰਡੇ ਜਿਹੜੇ ਹੋਰ?
ਖੁਦ ਥਾਣਾ ਸਦਰ ਸਬ ਇੰਸਪੈਕਟਰ ਸਾਹਿਬ ਇੱਥੇ ਆਏ ਸੀ, ਉਹਨਾਂ ਨੇ ਇਹ ਕਿਹਾ ਵੀ ਜਿਹੜਾ ਬੰਦਾ ਅਸੀਂ ਗ੍ਰਿਫਤਾਰ ਕੀਤਾ ਉਹਨੇ ਦੱਸਿਆ ਵੀ ਸਾਨੂੰ ਇੱਥੋਂ ਨਸ਼ਾ ਨਹੀਂ ਮਿਲਿਆ, ਅਸੀਂ ਮਲੌਦ ਤੋਂ ਨਸ਼ਾ ਲੈਣ ਗਏ
ਕਿੰਨੇ ਮੁੰਡੇ ਨੇ?
ਉਹਦਾ ਬਾਪ ਚੱਕਿਆ ਹੋਇਆ, ਦੋ ਹੀ ਚੱਕੇ ਨੇ ਹਜੇ।
ਸੀ, ਮਲੌਦ ਤੋਂ ਨਸ਼ਾ ਲੈ ਕੇ ਇਹ ਮੁੰਡੇ ਦੇ ਟੀਕਾ ਲਾਤਾ। ਮਲੌਦ ਵਾਲੇ ਸੂਏ ਤੇ ਆ ਕੇ ਮੁੰਡੇ ਦੀ ਡੈਥ ਹੋ ਗਈ।
ਬੁੱਢਿਆਂ ਤੋਂ ਕੀ ਕਰਾਉਣਾ, ਮੁੰਡੇ ਚੱਕੋ ਜੀ।
ਇੱਕ ਮਿੰਟ, ਮਲੌਦ ਵਾਲੇ ਸੂਏ ਤੇ ਆ ਕੇ ਮੁੰਡੇ ਦੀ ਡੈਥ ਹੋ ਗਈ। ਸਬ ਇੰਸਪੈਕਟਰ ਸਾਹਿਬ ਦਾ ਕਹਿਣਾ ਇੱਥੇ ਆ ਕੇ ਕਿ ਸਾਡਾ ਇੱਥੋਂ ਦਾ ਬਖੂਆ ਨਹੀਂ ਸੀ ਬਣਦਾ, ਮੈਂ ਫਿਰ ਵੀ ਰਪਟ ਦਰਜ ਕੀਤੀ। ਜਦੋਂ ਇੱਥੋਂ ਦਾ ਬਖੂਆ ਨਹੀਂ ਬਣਦਾ ਫਿਰ ਰਪਟ ਦਰਜ ਕਿਉਂ ਕੀਤੀ? ਤਿੰਨ ਦਿਨ ਲਾਸ਼ ਨੂੰ ਕਿਉਂ ਰੋਲਿਆ ਗਿਆ? ਪੋਸਟਮਾਰਟਮ ਰਿਪੋਰਟ ਕਿਉਂ ਲੇਟ ਕੀਤੀ ਗਈ? ਇਹ ਸਾਰੇ ਸਵਾਲ ਪ੍ਰਸ਼ਾਸਨ ਦੇ ਉੱਤੇ ਉੱਠਦੇ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਵੀ ਇਹਨਾਂ ਦੋਸ਼ੀਆਂ ਦੇ, ਇਹ ਜਿਹੜੇ ਅਫਸਰਾਂ ਨੇ ਢਿੱਲੀ ਕਾਰਵਾਈ ਕੀਤੀ ਇਹਨਾਂ ਨੂੰ ਉੱਥੋਂ ਬਦਲਿਆ ਜਾਵੇ, ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। ਧੰਨਵਾਦ।
ਜੋ ਮੁੰਡਿਆਂ ਤੇ ਪਰਚਾ ਪਿਆ ਦੋ ਤੇ, ਜਾਂ ਤੁਸੀਂ ਦੋ ਨੂੰ ਹੋਰ ਦੀ ਫੜਨ ਦੀ ਮੰਗ ਕਰਦੇ ਹੋ, ਉਹ ਕੌਣ ਨੇ?
ਉਹ ਪਿੰਡੋਂ ਹੀ ਨੇ ਜੀ, ਉਹ ਚੱਕੇ ਨਹੀਂ ਗਏ ਹਜੇ ਤੱਕ, ਸਿਰਫ ਦੋ ਚੱਕੇ ਨੇ, ਨੱਥੂ
ਕਿਹਦੇ ਕਿਹਦੇ ਪਿੰਡੋਂ ਨੇ? ਕੌਣ ਨੇ?
ਨੱਥੂ ਮਾਜਰੇ ਤੋਂ
ਮਾਜਰੇ ਦੇ ਮੁੰਡੇ ਨੇ ਜੀ।
ਕੌਣ ਨੇ?
ਇਹ ਪਹਿਲਾਂ ਪੰਚਾਇਤਾਂ ਕਲੀਅਰ ਕਰਨ ਵੀ ਕੌਣ ਨੇ। ਜੇ ਪੰਚਾਇਤਾਂ ਨਹੀਂ ਦੱਸਣਗੀਆਂ ਫਿਰ ਅਸੀਂ ਦੱਸਾਂਗੇ, ਫਿਰ ਅਸੀਂ ਦੱਸਾਂਗੇ।
ਪੰਚਾਇਤਾਂ ਇਹ ਆਪ ਹੀ ਦੱਸਣਗੇ, ਥਾਣੇ ਵਾਲੇ ਪੁੱਛਣ, ਥਾਣੇ ਵਾਲੇ ਪੁੱਛਣ ਪੁਲਿਸ ਕੀ ਕਰਦੀ ਆ ਫਿਰ?
ਜੇ ਪੰਚਾਇਤਾਂ ਨਹੀਂ ਦੱਸਣਗੀਆਂ, ਇਹ ਕੰਮ ਪੰਚਾਇਤ ਦਾ ਜਾਂ ਪ੍ਰਸ਼ਾਸਨ ਦਾ, ਇਹ ਕੰਮ ਪੰਚਾਇਤ ਦਾ ਜਾਂ ਪ੍ਰਸ਼ਾਸਨ ਦਾ।
ਤੁਹਾਨੂੰ ਨਾਮ ਪਤਾ ਉਹਨਾਂ ਦੇ?
ਤੁਸੀਂ ਸਾਨੂੰ ਨਾਂ ਪਤਾ, ਅਸੀਂ ਦੱਸਾਂਗੇ, ਪਤਾ ਸਾਨੂੰ,
ਸਾਨੂੰ ਤਾਂ ਬਿਲਕੁਲ ਪਤਾ ਜੀ, ਦੱਸਾਂਗੇ, ਪਰ
ਠੀਕ ਹੈ,
ਪਤਾ ਸਾਨੂੰ ਦੱਸਾਂਗੇ ਅਸੀਂ, ਪਰ ਪਹਿਲਾਂ ਇਹਨਾਂ ਤੋਂ ਪੁੱਛਣ ਜਿਹੜੇ ਬੰਦੇ ਮੋਹਤਬਾਰ ਨੇ।
ਪੁਲਿਸ ਕੀ ਕਰਦੀ ਆ? ਨਹੀਂ ਪੁਲਿਸ ਵਾਲੇ ਜੇ ਅਸੀਂ ਕੰਮ ਕਰਨ ਲੱਗੇ ਫਿਰ ਇਹਨਾਂ ਦੀ ਕੀ ਲੋੜ ਆ?
ਇਹ ਮੋਹਤਬਾਰ ਬੰਦਿਆਂ ਤੋਂ ਪੁੱਛਣ ਪਹਿਲਾਂ ਵੀ ਇਹ ਕੌਣ ਕਰਦਾ।
ਤੁਸੀਂ ਪੁਲਿਸ ਨੂੰ ਦੱਸ ਚੁੱਕੇ ਹੋ?
ਪਤਾ ਹਾਂ, ਦੱਸਿਆ ਸੀ, ਸਭ ਕੁਝ ਦੱਸਿਆ ਵੀਰ ਜੀ।
ਤੁਸੀਂ ਕਦੋਂ? ਠੀਕ ਹੈ,
ਪਤਾ ਹੀ ਹੁੰਦਾ ਜਿਨ੍ਹਾਂ ਦੇ ਵਰਦੀਆਂ ਪੈ ਗਈਆਂ, ਇਹ ਕਿਤੇ ਬੰਦਿਆਂ ਨੂੰ ਨਹੀਂ ਭੁੱਲਦੇ।
ਯਾਰ ਪੁਲਿਸ ਕਰਾਉਣਾ ਕੀ ਆ ਫੇ ਥਾਣੇ ਤੋਂ? ਇਹਦਾ ਵਿਕਦੇ ਨੇ ਯਾਰ ਪੈਸਿਆਂ ਦੇ ਕਰਕੇ।
ਪੁਲਿਸ ਦਾ ਬਾਈ ਕੱਲ ਵੀ ਇਹ ਗੱਲ ਕਹਿੰਦੀ ਸੀ, ਪੁਲਿਸ ਦਾ ਕੱਲ ਵੀ ਇਹ ਗੱਲ ਕਹਿੰਦੀ ਸੀ, ਕਹਿੰਦੇ ਸਾਨੂੰ ਦੱਸੋ, ਤੁਸੀਂ ਲੱਭ ਕੇ ਦੱਸੋ, ਜਿੱਥੇ ਮਿਲਦਾ ਸਾਨੂੰ ਦੱਸੋ, ਅਸੀਂ ਲੱਭੀ ਉਹਨਾਂ ਨੂੰ। ਸਾਡਾ ਤਾਂ ਯਾਰ
ਜਿਨ੍ਹਾਂ ਨੇ
ਇਹ ਸਾਡਾ ਕੰਮ ਥੋੜੀ ਇਹ।
ਮਰੀਜ਼ ਪੇਸ਼ੈਂਟ ਰੋੜ ਲਿਆ, ਠੀਕ ਹੈ ਨਾ।
ਵੀਰੇ ਕਿਹਾ ਸੀ ਉਹਨਾਂ ਨੇ ਜਦ ਨਾਂ ਲਿਆ, ਉਹ ਕੱਲ ਦਾ ਨਾਂ ਲਿਆ ਹੋਇਆ, ਚੱਕਿਆ ਉਹਨਾਂ ਨੇ ਅੱਜ ਜਾ ਕੇ ਆ।
ਸਾਡਾ ਬੰਦਾ ਘਰੋਂ ਚਲਿਆ ਗਿਆ, ਅਸੀਂ ਲੱਭਾਂਗੇ ਇਹਨਾਂ ਨੂੰ? ਸਹੀ ਗੱਲ ਹੈ। ਇਹ ਵਰਦੀਆਂ ਪਾ ਕੇ ਕਿਵੇਂ ਬੈਠੇ ਆ ਫਿਰ ਕੁਰਸੀਆਂ ਤੇ?
ਹਾਂਜੀ,
ਇਹ ਨੌਕਰੀਆਂ ਤੋਂ ਲੈਣੇ ਚਾਹੀਦੇ ਆ।
ਬੰਦੇ ਸਾਨੂੰ ਕਹਿੰਦੇ ਤੁਸੀਂ ਬੰਦੇ ਲੱਭ ਲਓ,
ਕੱਲ ਐਸਐਚਓ ਸਾਹਿਬ ਨੇ ਇਹ ਗੱਲ ਕਹੀ ਆ, ਕਹਿੰਦੇ ਤੁਹਾਨੂੰ ਕਿਤੇ ਦੇਖਦਾ ਸਾਨੂੰ ਦੱਸੋ, ਅਸੀਂ ਦੱਸਾਂਗੇ, ਅਸੀਂ ਵੀ
ਕਹਿੰਦੇ ਸਾਨੂੰ ਦੱਸੋ। ਨਹੀਂ ਪਰ ਸੋਤੋਂ ਕੀ ਤੁਸੀਂ ਪੁਲਿਸ ਵਾਲੀ ਡਿਊਟੀ ਤਨਖਾਹਾਂ ਕਾਹਦੀਆਂ ਲੈਂਦੇ ਹੋ ਬਈ?
302 ਦਾ ਪਰਚਾ ਵੀਰੇ ਬਣਨਾ ਚਾਹੀਦਾ, 304 ਦਾ ਕੱਟਿਆ ਹੀ ਕਿਉਂ?
ਤੁਸੀਂ 304 ਦਾ ਪਰਚਾ ਕੱਟਿਆ, ਕੋਈ 302 ਦਾ ਪਰਚਾ ਬਣਦਾ ਜੀ।
ਕਤਲ ਕਰਕੇ ਬੰਦਾ ਡੱਡ ਕਰਕੇ ਸਾਡੇ ਘਰੇ ਛੱਡ ਕੇ ਗਿਆ ਉਹ।
ਹਾਂ, ਸਾਡੇ ਘਰੇ ਸੱਟ ਕੇ ਗਏ ਆ। ਇਹ ਹਜੇ ਬੰਦੇ ਆਏ ਕਹਿੰਦੇ ਆ ਇਹਨਾਂ ਨੂੰ ਨਾਲੇ
ਕੋਰਟ ਕਰਦਾ ਯਾਰ
ਤੇ ਉਹਨਾਂ ਦੇ ਧਰਨਾ ਚੱਕਿਆ ਨਹੀਂ ਜਾਣਾ ਜਿੰਨਾ ਚਿਰ 302 ਦਾ ਪਰਚਾ ਨਹੀਂ ਬਣਿਆ ਤੇ ਸਾਡੇ ਬੱਚੇ ਦਾ ਪੋਸਟਮਾਰਟਮ ਨਹੀਂ ਹੁੰਦਾ।
ਵੀਰੇ ਕਤਲ ਦਾ ਕੇਸ ਪਾਇਆ ਜਾਣਾ ਚਾਹੀਦਾ ਇਹਨਾਂ ਤੇ, ਕਤਲ ਦਾ ਕੇਸ। ਜਿਨ੍ਹਾਂ ਨੇ ਮੇਰਾ ਬੱਚਾ ਮਾਰਿਆ, ਕਤਲ ਦਾ ਕੇਸ।
ਸਾਡੇ ਜਿਹੜੀ ਵੀ ਐਸਐਸਪੀ ਆਉਂਦਾ, ਕੋਈ ਵੀ ਲੀਡਰ ਆਉਂਦਾ, ਕੋਈ ਵੀ ਆਉਂਦਾ, ਸਾਡੇ ਸਾਰੇ ਭਰਾਵਾਂ ਸਾਹਮਣੇ ਗੱਲ ਕਰੇ।
ਬੰਦੇ ਸਾਰੇ ਉਰੇ ਸਾਹਮਣੇ ਗੱਲ ਹੋਣੀ ਆ, ਅਸੀਂ ਕਿਸੇ ਨੂੰ ਪਰੇ ਜਾ ਕੇ ਗੱਲ ਨਹੀਂ ਕਰਨੀ।
ਅਸੀਂ ਪਰੇ ਜਾ ਕੇ ਨਹੀਂ ਗੱਲ ਕਰਨੀ, ਅਸੀਂ ਪਰੇ ਜਾ ਕੇ ਨਹੀਂ ਗੱਲ ਕਰਨੀ। ਸਾਡੇ ਸਾਰੇ ਭਰਾਵਾਂ ਸਾਹਮਣੇ, ਸਾਡੇ ਸਾਰੇ ਸਪੋਰਟਰਾਂ ਸਾਹਮਣੇ ਗੱਲ ਕਰੇ ਜਿਹਨੇ ਕਰਨੀ ਆ।
ਸਾਡੇ ਵਿੱਚ ਬਹਿ ਕੇ ਗੱਲ ਕਰੇ ਨਾ।
ਸਾਡੇ ਨਾਲ 2 ਦਿਨ ਪਹਿਲਾਂ 7 ਤਰੀਕ ਨੂੰ ਇੱਕ ਨਾਬਾਲਗ ਲੜਕਾ, 17 ਸਾਲ ਦੀ ਉਮਰ, ਜੋ ਨਸ਼ੇ ਦੀ ਭੇਂਟ ਕਰਕੇ ਉਹਦੀ ਡੈਥ ਹੋ ਚੁੱਕੀ ਸੀ ਤੇ ਉਹਨੂੰ ਨਾਲ ਦੇ ਸਾਥੀਆਂ ਨੇ ਮਤਲਬ ਜੀ ਜਾਂ ਤਾਂ ਚਿੱਟੇ ਦਾ ਟੀਕਾ ਲਾਇਆ ਜੀ, ਜਾਂ ਉਹਨੂੰ ਕੋਈ ਐਦਾਂ ਦਾ ਨਸ਼ੀਲੀ ਚੀਜ਼ ਪਿਲਾਈ, ਮਤਲਬ ਕਿ ਉਹਦੀ ਮੌਤ ਹੋ ਚੁੱਕੀ ਜੀ। ਮੌਤ ਤੋਂ ਬਾਅਦ ਜੀ ਉਹਨੂੰ ਉਹਦੇ ਦਰਾਂ ਮੂਹਰੇ ਸੁੱਟ ਕੇ ਚਲੇ ਗਿਆ ਜੀ। ਤੇ ਜਿਹੜਾ ਲੋਕਲ ਪ੍ਰਸ਼ਾਸਨ ਹੈ ਜੀ, ਥਾਣਾ ਸਦਰ ਅਹਿਮਦਗੜ੍ਹ, ਉਹਨਾਂ ਵੱਲੋਂ ਪਰਚਾ ਦਰਜ ਹੋਇਆ ਜੀ, ਪਰ ਸਮੇਂ ਸਿਰ ਕਾਨੂੰਨੀ ਕਾਰਵਾਈ ਕੋਈ ਨਹੀਂ ਕੀਤੀ ਗਈ ਜੀ।
ਤੇ ਹੁਣ ਕੀ ਮੰਗ ਕੀਤੀ ਜਾ ਰਹੀ ਹੈ ਪਰਿਵਾਰ ਵੱਲੋਂ?
ਮੰਗ ਤਾਂ ਬਾਈ ਜੀ ਇਹੀ ਜੀ ਆ, ਪਹਿਲਾਂ ਤਾਂ ਕੱਲ 6 ਵਜੇ ਤੱਕ ਪੋਸਟਮਾਰਟਮ ਦਾ ਬਕੂਆ ਨਹੀਂ ਤਿਆਰ ਹੋਇਆ ਜੀ। ਐਸਐਚਓ ਸਾਹਿਬ ਉਹਨਾਂ ਨੂੰ ਕਿਹਾ ਜੀ, ਕਹਿੰਦੇ ਥਾਣੇ 'ਚ ਲਾਈਟ ਨਹੀਂ। ਚਲੋ ਅਸੀਂ ਪਿਕਟ ਤੇ ਆਏ ਜੀ, ਉੱਥੇ ਅੱਧਾ ਘੰਟਾ ਪ੍ਰਿੰਟਰ ਲਿਆਉਣ ਨੂੰ ਜੀ, ਟਾਈਪ ਕਰਨ ਨੂੰ, ਇਹਨਾਂ ਨੇ ਮਤਲਬ ਸਾਰੀ ਦਿਹਾੜੀ ਸਾਡੀ ਖਰਾਬ ਕੀਤੀ ਜੀ। ਬੱਚੇ ਦੀ ਲਾਸ਼ ਛੱਡ ਰਹੀ ਆ। ਉਸ ਤੋਂ ਇਲਾਵਾ ਉਹਦੇ ਜਿਹੜੇ ਆਰਗਨਸ ਨੇ ਜੋ ਖਰੜ ਜਾਣਗੇ, ਉਹਦੇ 'ਚ ਵੀ ਨਹੀਂ ਸਾਨੂੰ ਕੁਝ ਮਤਲਬ ਪ੍ਰਾਪਤ ਹੋਣਾ ਜੇ ਮਤਲਬ ਉਹਦਾ ਪੋਸਟਮਾਰਟਮ ਲੇਟ ਹੁੰਦਾ ਜੀ। ਤੇ ਇਹ ਪੁਲਿਸ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਜਿਹੜਾ ਇਹ ਧਰਨਾ ਅੱਜ ਲਗਾਇਆ ਜਾ ਰਿਹਾ ਜੀ।
ਤੀਜਾ ਦਿਨ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ।
ਜਿਹੜੀ ਤੁਹਾਡੀ, ਚਲੋ ਇੱਕ ਇੱਕ ਕਰਕੇ ਆਪਾਂ ਸਵਾਲ ਜਵਾਬ ਕਰ ਲਾਂਗੇ।
ਹਾਂਜੀ।
ਜਿਹੜੀ ਤੁਸੀਂ ਕਹਿੰਦੇ ਹੋ ਸੁਣਵਾਈ ਨਹੀਂ ਹੋ ਰਹੀ, ਠੀਕ ਹੈ, ਹਾਲ ਦੀ ਘੜੀ ਜਿਹੜਾ ਪਰਚਾ ਹੋ ਗਿਆ, ਉਹਦੇ 'ਚ ਜਿਹੜੇ ਜਿਹੜੇ ਤੁਸੀਂ ਨਾਮ ਕਹੇ ਕਿ ਕਿਹੜੇ ਮੁੰਡਿਆਂ ਨਾਲ ਗਿਆ, ਤਿੰਨ ਮੁੰਡਿਆਂ ਦੇ ਨਾਮ ਤੁਸੀਂ ਨੋਟ ਕਰਾਏ?
ਹਾਂਜੀ। ਹਾਂਜੀ। ਪਰਚਾ ਵੀ ਗਲਤ ਹੋਇਆ ਜੀ।
ਕਿਹੜਾ ਜੀ?
304 ਦਾ ਕਿਵੇਂ ਪਰਚਾ ਬਣਿਆ ਜੀ?
304, ਉਹੀ ਗੱਲ ਹੈ ਨਾ, ਹੁਣ ਤੁਸੀਂ ਪੋਸਟਮਾਰਟਮ ਤੇ ਗਏ ਨਹੀਂ, ਐਸਐਚਓ ਉੱਥੇ ਹਾਜ਼ਰ ਸੀਗੇ।
ਨਹੀਂ, ਇਹ ਤਾਂ ਕੱਟੇ ਹੀ 304 ਦਾ ਕਿਉਂ ਆਈ?
ਨਹੀਂ ਨਹੀਂ,
302 ਦਾ ਪਰਚਾ ਬਣਦਾ ਸੀਗਾ ਜੀ।
ਉਹ ਤਾਂ ਗੱਲ ਸੁਣ ਲਓ ਯਾਰ,
ਉਹ ਆਪਣੇ ਚਲੋ ਟੈਕਨੀਕ।
ਉਹ ਪੋਸਟਮਾਰਟਮ ਹੋਊਗਾ, ਉਹਦੇ ਵਿੱਚ ਆਊਗਾ ਕਿ ਕੀ ਚੀਜ਼ ਹੈਗੀ, ਉਸ ਤੋਂ ਬਾਅਦ ਹੀ ਵਾਧਾ ਹੋਊਗਾ।
ਅੱਛਾ ਜੀ।
ਹੁਣ ਇੱਕ ਸਿਰਫ ਉਸ ਆਧਾਰ ਤੇ ਆਪਾਂ 302 ਨਹੀਂ ਲਾ ਸਕਦੇ। ਜੇ ਲਾ ਦੂੰਗਾ ਮੈਂ, ਉਹ ਫਿਰ ਕੱਲ ਨੂੰ ਜਦ ਕੋਰਟ 'ਚ ਕੇਸ ਜਾਊਗਾ, ਉਹਦੇ 2 ਦਿਨ ਨਹੀਂ ਸਟੈਂਡ ਕਰਨਾ ਫਿਰ। ਤਾਂ ਇਸ ਲਈ ਆਪਾਂ ਜਿਹੜੀ ਕਾਰਵਾਈ ਕਰਨੀ ਆ, ਉਹ ਠੋਸ ਤਰੀਕੇ ਨਾਲ ਕਰਨੀ ਹੈ, ਹਨਾ?
ਹਾਂਜੀ, ਬਿਲਕੁਲ।
ਅਤੇ ਠੋਸ ਤਰੀਕੇ ਨਾਲ ਤਾਂ ਉਹ ਮੈਨੂੰ, ਐਸਐਚਓ ਸਾਹਿਬ ਨੂੰ, ਸਾਰਿਆਂ ਨੂੰ ਪਤਾ ਕਿਵੇਂ ਕਰਨਾ। ਤਾਂ ਇਹ ਤਾਂ ਤੁਸੀਂ ਪੋਸਟਮਾਰਟਮ ਕਰਾਉਣਾ ਸੀਗਾ, ਪੋਸਟਮਾਰਟਮ ਡਾਕਟਰੀ ਰਿਪੋਰਟ ਆਂਦੀ, ਉਹਦੇ ਆਧਾਰ ਤੇ ਹੀ ਹੋਊਗਾ ਜੀ।
ਸਰ, ਇਹਨਾਂ ਨੇ ਸਾਰੀ ਦਿਹਾੜੀ ਸਾਡੀ ਬੱਸ ਕਰਾਤੀ।
ਆ 3 ਦਿਨ ਹੋ ਗਏ ਲਾਸ਼ ਰੋਲਦੇ ਨੂੰ, ਹੁਣ ਤੱਕ ਪੋਸਟਮਾਰਟਮ ਕਿਉਂ ਨਹੀਂ ਹੋਇਆ?
ਸਰ, 3 ਦਿਨ ਹੋ ਗਏ। ਇੱਕ ਇੱਕ ਕਰਕੇ ਸਵਾਲ ਪੁੱਛੋ।
ਨਹੀਂ, ਸਾਰੀ ਦਿਹਾੜੀ ਇਹਨਾਂ ਨੇ ਬੱਸ ਕਰਾਤੀ,
ਹਾਂ, ਨਹੀਂ, ਪਹਿਲੇ ਵਾਲੇ ਸਵਾਲ ਦੇ,
3 ਦਿਨ ਹੋ ਗਏ ਸਰ ਲਾਸ਼ ਰੋਲਦੇ
ਸਾਰੀ ਦਿਹਾੜੀ ਵੇਸਟ ਕਰਾਈ ਇਹਨਾਂ ਨੇ ਕੱਲ ਸਾਡੀ।
ਜਿਹੜਾ ਪਹਿਲਾ ਵਾਲਾ ਤੁਹਾਡਾ ਸਵਾਲ ਹੈ, ਉਹ ਤੁਹਾਡਾ ਹੋ ਗਿਆ ਪੂਰਾ?
3 ਦਿਨ ਹੋ ਗਏ ਲਾਸ਼ ਰੋਲਦੇ।
ਪੋਸਟਮਾਰਟਮ ਕਿਉਂ ਨਹੀਂ ਹੋਇਆ ਹੁਣ ਤੱਕ?
ਉਹ ਅੱਜ ਦੇਖੋ, ਉਹ ਵਾਲਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਲੇਕਿਨ ਅੱਜ ਕਿਉਂ ਨਹੀਂ ਹੋਇਆ? ਅੱਜ ਕਿਉਂਕਿ ਤੁਸੀਂ ਇੱਥੇ ਬਹਿ ਗਏ।
ਨਹੀਂ, ਅੱਜ ਹੀ ਕਿਉਂ ਹੋਣਾ? ਕੱਲ ਰਾਤ ਅਸੀਂ ਧਰਨਾ ਦਿੱਤਾ ਥਾਣੇ ਤੇ ਜਾ ਕੇ, ਤਾਂ ਹੋਣ ਲੱਗੀ ਆ ਕਾਹਲੀ। ਪਹਿਲਾਂ ਚੁੱਪ ਸੀਗਾ ਸਭ ਕੁਝ।
3 ਦਿਨ ਹੋ ਗਏ ਸਰ, ਪੋਸਟਮਾਰਟਮ ਕਿਉਂ ਨਹੀਂ ਹੋਇਆ?
ਸਵੇਰ ਦੇ 9:30 ਵਜੇ ਤੇ ਅਸੀਂ ਗਏ ਆ, 5:30 ਵਜੇ ਸਾਨੂੰ ਉਦੋਂ ਗਾਇਬ ਕਰਦੇ ਆ।
ਪਰਸੋਂ ਦੁਪਹਿਰ ਦੀ ਗੱਲ ਆ ਥੋੜੀ ਜਿਹੀ ਨਾ ਟੈਕਨੀਕਲ ਦਿੱਕਤ ਸੀਗੀ ਸਰ,
ਇਨਸਾਫ ਲੈਣ ਲਈ ਧਰਨੇ ਲਾਉਣੇ ਪੈਣਗੇ ਜੀ ਸਾਨੂੰ।
ਹਾਂਜੀ।
ਨਹੀਂ ਹੋ ਪਾਇਆ। ਹੁਣ ਇਹਦੇ 'ਚ ਮੈਂ ਹੁਣ ਤੁਹਾਨੂੰ ਕੀ ਸਮਝਾਵਾਂ?
ਮੁਜਰਮ ਚੱਕੇ ਜੀ।
ਹੁਣ ਟੈਕਨੀਕਲ ਦਿੱਕਤ ਸੀਗੀ, ਅੱਜ ਵੀ ਕੰਮ ਕਰ ਰਹੇ ਹਾਂ, 3 ਦਿਨਾਂ ਦੀ ਰੇਟਾ
ਠੀਕ ਹੈ।
ਅੱਜ ਤਾਂ ਕੋਈ ਹੋਰ ਆ।
ਚੱਲਦੀਆਂ ਨੇ, ਉਹ ਕੰਮ ਕਿਉਂ ਨਹੀਂ ਹੋਇਆ? ਸਾਨੂੰ ਉਹਦੇ ਪਰਚਾ ਵੀ ਜਿਹੜਾ ਕੱਟਣਾ, ਟੈਕਨੀਕਲ ਦਿੱਕਤ ਸੀਗੀ।
ਉਹ ਪਹਿਲਾਂ ਕਹਿੰਦੇ ਉਲਟੀ ਆਉਂਦੀ ਸੀ, ਉਲਟੀ ਹੋਣ ਨਹੀਂ ਦਿੱਤੀ ਉਹਨਾਂ ਨੇ, ਬਚ ਜਾਣਾ।
ਹੁਣ ਇਹਨਾਂ ਨੂੰ ਮੈਂ ਸਮਝਾਉਂਗਾ, ਨਹੀਂ ਸਮਝ।
ਸਰ, ਤੁਹਾਡੇ ਸਬ ਇੰਸਪੈਕਟਰ ਕਹਿ ਕੇ ਗਏ ਨੇ ਕਿ ਇੱਥੋਂ ਦਾ ਵਕੂਆ ਹੀ ਨਹੀਂ ਬਣਦਾ।
ਅੱਜ ਕੋਈ ਹੋਰ ਆ, ਜਾਣ ਕੇ ਮਾਰਿਆ ਜੀ।
ਮੈਂ ਫਿਰ ਵੀ ਪਰਚਾ ਦਰਜ ਕੀਤਾ, ਮੁੰਡਾ ਮਲਾਓ ਤੇ ਸੂਏ ਤੇ ਮਰਿਆ, ਇੱਥੋਂ ਦਾ ਵਕੂਆ ਹੀ ਨਹੀਂ ਬਣਦਾ।
ਉਹ ਯਾਰ ਤੁਸੀਂ ਹਾਂ, ਇਹ ਵਾਲੀ ਗੱਲ ਥੋੜੀ ਜਿਹੀ ਸਮਝਾਓ ਇਹਨਾਂ ਨੂੰ।
ਉਹ ਇਹ ਗੱਲ ਕਿਉਂ ਕਹਿ ਕੇ ਗਏ?
ਟੈਕਨੀਕਲ ਦਿੱਕਤ ਸੀ, ਉਹ ਨਹੀਂ ਮੈਂ ਸਮਝਾ ਸਕਦਾ।
ਚਲੋ, ਇਹ ਟੈਕਨੀਕਲ ਸੀ ਗੱਲ, ਇਹ ਆਪਾਂ ਨੂੰ ਸਮਝਣੀ ਪੈਣੀ ਹੈ।
ਕੀ ਉਹ ਪੁਆਇੰਟ ਸਹੀ ਨਹੀਂ ਗਾ ਮੇਰਾ?
ਕਾਹਦੀ ਕਿਹੜੀ ਗੱਲ?
ਤੇ ਕੱਲ ਜਿਹੜੀ
ਤੁਸੀਂ ਕਹਿੰਦੇ ਮਲਾਓ ਸੂਏ ਤੇ ਮੁੰਡਾ ਮਰਿਆ,
ਹਾਂ, 3 ਦਿਨਾਂ ਦੀ ਗੱਲ ਤੁਹਾਡੀ।
ਇੱਕ ਮਿੰਟ ਖੜਦਾ ਜਾਓ, ਕਿਹੜੀ ਗੱਲ ਟੈਕਨੀਕ ਆ?
ਵਕੂਆ ਹੀ ਨਹੀਂ ਬਣਦਾ। ਫਿਰ ਜਦੋਂ ਵਕੂਆ ਹੀ ਨਹੀਂ ਬਣਦਾ, ਫਿਰ ਰਪਟ ਦਰਜ ਕਿਉਂ ਕੀਤੀ ਗਈ?
ਜੋ ਵੀ ਕਹਿੰਦੇ ਦੇਰੀ ਹੋਈ ਹੈ।
ਅੱਜ ਜਿਹੜਾ ਇਹ ਅਸੀਂ ਮੌਕੇ ਤੇ ਪਹੁੰਚੇ ਹਾਂ, ਥਾਣਾ ਸਦਰ ਅਹਿਮਦਗੜ੍ਹ ਤੇ ਸਬ ਡਿਵੀਜ਼ਨ ਅਹਿਮਦਗੜ੍ਹ ਦੀ ਟੀਮ ਪੂਰੀ ਪਹੁੰਚੀ ਹੈ। ਇਹ ਇੱਕ ਜਿਹੜਾ ਫੱਲੇਵਾਲ ਤੇ ਰੁੜਕੀ ਰੋਹੀੜੇ ਦੇ ਵਿੱਚ ਜਿਹੜਾ ਜਾਮ ਲੱਗਿਆ ਸੀ, ਉਹਦੇ ਰਿਗਾਰਡਿੰਗ ਪਹੁੰਚੇ ਹਾਂ। ਇਹਦਾ ਮੇਨ ਕੰਟੈਕਸਟ ਹੈ ਜੀ, 95 ਨੰਬਰ ਇੱਕ FIR ਦਰਜ ਹੋਈ ਸੀ ਅੰਡਰ ਸੈਕਸ਼ਨ 105, 315, 21 ਬਾਈ NDPS act ਤੇ ਬਾਕੀ BNS ਤੇ ਸੀਗੇ। ਅੱਜ ਇਹਨਾਂ ਦਾ ਜਿਹੜਾ ਮੇਨ ਰੋਸ ਸੀਗਾ, ਉਹ ਇਹ ਸੀਗਾ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ ਆ, ਉਹ ਠੀਕ ਤਰੀਕੇ ਨਾਲ ਨਹੀਂ ਕੀਤੀ ਜਾ ਰਹੀ। ਬਟ ਇਹਨਾਂ ਵੱਲੋਂ ਜਿਹੜੇ ਨਾਮ ਦਿੱਤੇ ਗਏ ਸੀ ਪਹਿਲੇ ਵਾਲੇ ਬਿਆਨ 'ਚ, ਉਹਦੇ 'ਚ ਤਿੰਨ ਨਾਮ ਦਿੱਤੇ ਗਏ ਸੀ ਬਾਈ ਨੇਮ। ਉਹਨਾਂ 'ਚੋਂ ਅਸੀਂ ਦੋ ਅਰੈਸਟ ਕਰ ਲਏ ਨੇ ਤੇ ਤੀਸਰੇ ਨੂੰ ਵੀ ਕਾਫੀ ਜਲਦੀ ਅਰੈਸਟ ਕਰਕੇ ਅਸੀਂ ਜਿਹੜੀ ਜੁਡੀਸ਼ੀਅਲ ਤੋਂ, ਜੁਡੀਸ਼ਰੀ ਤੋਂ ਇਹਦੀ ਰਿਮਾਂਡ ਲੈ ਕੇ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਸਹੀ ਜਿਹੜੀ ਡੈਥ ਹੋਈ ਹੈ ਉਹਦਾ ਕਾਰਨ ਪਤਾ ਲੱਗ ਸਕੇ। ਨਾਲ ਹੀ ਜਿਹੜੀ ਇਹਨਾਂ ਦੀ ਡਿਮਾਂਡ ਹੈ ਕਿ ਡੈਥ ਕਿਸ ਕਾਰਨ ਹੋਈ ਹੈ, ਉਹ ਵੀ ਸਾਨੂੰ ਕਾਰਨ ਜਿਹੜਾ ਹੈ ਉਹ ਅੱਜ ਪੋਸਟਮਾਰਟਮ ਹੋ ਕੇ, ਡਾਕਟਰੀ ਮੁਲਾਜ਼ਾ ਹੋ ਕੇ, ਸਪੈਸ਼ਲੀ ਇਹਦਾ SHO ਸਦਰ ਨੂੰ ਡਾਇਰੈਕਸ਼ਨ ਦਿੱਤੀ ਗਈ ਹੈ ਕਿ ਇਹਦਾ ਬੋਰਡ ਬਣਵਾਇਆ ਜਾਵੇ, ਤਾਂ ਜੋ ਮੈਡੀਕਲ ਕੰਡੀਸ਼ਨਸ ਹੈ ਬਾਡੀ ਦੀ, ਉਹ ਸਹੀ ਤਰੀਕੇ ਨਾਲ ਪਤਾ ਲੱਗ ਜੇ ਤੇ ਘਰਦਿਆਂ ਨੂੰ ਇਹਨਾਂ ਦਾ ਸਹੀ ਪਤਾ ਲੱਗੇ ਕਿ ਜਿਹੜੀ ਡੈਥ ਹੈ ਅਸਲ ਕਾਰਨ ਕੀ ਹੋਇਆ। ਤੇ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿੰਦੇ ਹਾਂ ਜੀ, ਜੋ ਵੀ ਇਹਨਾਂ ਦੀ ਮੰਗਾਂ ਨੇ, ਇਹਦਾ ਮੇਰਾ ਆਫਿਸ, SHO ਸਾਹਿਬ ਦਾ ਆਫਿਸ ਜਾਂ ਸਾਡੇ ਸਾਰੇ ਸੀਨੀਅਰ ਆਫੀਸਰਸ ਦਾ ਜਿਹੜਾ ਆਫਿਸ ਹੁੰਦਾ ਹੈ, ਹਮੇਸ਼ਾ ਉਹ ਖੁੱਲ੍ਹਾ ਹੁੰਦਾ ਹੈ। ਆਪਣੀ ਇਹ ਗ੍ਰੀਵੈਂਸ ਜੇ ਵੀ ਹੁੰਦੀ ਹੈ, ਆਪਣੀ ਆ ਕੇ ਦੱਸ ਸਕਦੇ ਨੇ। ਤੇ ਜੇ ਇਹਨਾਂ ਨੂੰ ਮੈਂ ਪੂਰਾ ਵਿਸ਼ਵਾਸ ਦਿਵਾਉਂਦਾ ਕਿ ਇਹਨਾਂ ਦੀ ਅੱਗੇ ਤੋਂ ਵੀ ਜਿਹੜੀ ਇਸ ਮਸਲੇ 'ਚ ਵੀ ਜਾਂ ਕਿਸੇ ਵੀ ਹੋਰ ਲੀਗਲ ਜਿਹੜਾ ਇਹਨਾਂ ਦਾ ਹੱਕ ਹੈ, ਉਹਦੇ ਆਧਾਰ ਤੇ ਇਹਨਾਂ ਦੀ ਪੂਰੀ ਸਹਾਇਤਾ ਕੀਤੀ ਜਾਊਗੀ।